ਹੋਏ। ਚੇਤੈ ਏਕ ਤਹੀ ਸੁਖ ਹੋਏ।
ਹੂੰ ਚੇਤੈ ਇੱਕ ਤਹੀ ਸੁਖ ਪਾਏ।
ਜਦ ਜਾਗ ਪੈਂਦਾ, ਚੇਤੇ ਤੋਂ ਜਾਗਣਾ, ਦੇਖੋ ਚੇਤਨ ਦਾ ਜਾਗਣਾ, ਜਦ ਇੱਕ ਹੋ ਕੇ ਜਾਗ ਪੈਂਦਾ ਫਿਰ ਸੁਖ ਹੁੰਦਾ, ਫਿਰ ਚਿੰਤਾ ਨਹੀਂ ਰਹਿੰਦੀ, ਫਿਰ ਹੋਏ ਹੋਣਾ ਹੋਏ ਸੋ ਹੋਏਗਾ, ਅਵਰ ਨਾ ਕੀਜੈ ਆਸ, ਹੋਰ ਆਸ ਨਹੀਂ ਕੋਈ ਹੁੰਦਾ ਹੁਣ ਦੇ।
ਚੇਤ ਸੋ ਹੋਏਗਾ।
ਫਿਰ ਵੀ ਇਹੀ ਹੈ ਭਾਣਾ ਮੰਨਣ ਆਹੀ ਹੈ, ਹੋਰ ਕੁਝ ਨਹੀਂ ਹੈ।
ਹਾਂ, ਭਾਣਾ ਮੰਨਣਾ।
ਹਾਂ, ਭਾਣੇ ਵਿੱਚ ਸੁੱਖ ਪਾਏਗਾ।
ਭਾਣੇ ਵੀ ਸੁਖ ਪਾਉਂਦਾ। ਅਖੀਰ ਵਿੱਚ ਗੱਲ ਸਿਰਫ ਭਾਣਾ ਮੰਨਣ ਤੇ ਹੀ ਹੈ ਵੀ ਚੱਲ ਹੋਣਾ ਹੀ ਉਹਦਾ ਭਾਣਾ ਹੈ, ਆਪੇ ਵਰਤੇ ਤਿਸਕਾ ਭਾਣਾ,
ਆ ਹੋਣਾ ਹੋ ਲੈਣ ਦੋ ਫਿਰ।
ਹਾਂ, ਫਿਰ ਚਿੰਤਾ ਕਾਹਦੀ?
ਫਿਰ ਹੋਣ ਦੇ ਦਫਾ ਹੋਣ ਦੇ, ਫਿਰ ਫਿਰ ਚਿੰਤਾ ਕਾਹਦੀ ਕਰਨੀ ਹੈ?
ਹੂੰ
ਬਸ ਫਿਰ ਐ ਚਿੰਤਾ
ਉਹ ਚੇਤੇ ਅਸਲ ਚੇਤਨ ਦਾ ਮਤਲਬ ਜੋ ਹੋਣਾ ਤਾਂ ਹੋਏ ਜਾਣਾ।
ਚੇਤਨਾ ਜਾਗਣਾ,
ਹੂੰ
ਜਗ ਮੈਂ ਚੇਤਿਓ ਜਾਣ ਕੇ। ਦੇਖੋ ਜੇ ਕੋਈ ਸੰਸਾਰ 'ਚ ਜਾਗਿਆ, ਚੇਤਨ ਜਾਗਣਾ ਹੁੰਦਾ।
ਹੂੰ
ਚੇਤੀ ਗੋਬਿੰਦ ਅਰਾਧੀਐ, ਗੋਬਿੰਦ ਨੂੰ ਜੇ ਅਰਾਧਣਾ ਤਾਂ ਜਾ ਕੇ ਅਰਾਧੋ, ਸੁੱਤੇ ਪਏ ਨਾ ਅਰਾਧੋ, ਸੁਪਨੇ 'ਚ ਨਾ ਅਰਾਧੋ।
ਚੇਤ ਕੇ ਜਾ ਕੇ ਜਾ ਕੇ ਰਹਿ
ਜਿੱਦੇ ਜਾ ਕੇ ਅਰਾਧੋਗੇ ਉਦੋਂ ਹੋਵੇ ਆਨੰਦ ਘਣਾ।
ਘਣਾ।
ਉਹ ਅਸੀਂ ਕਦੇ ਵੀ ਗੱਲ Gurbani ਦੀ ਕਰ ਸ਼ੁਰੂ ਕਰ ਲਈਏ, ਜਿਹੜੀ ਉਹ ਬਹੁਤੀ ਅਗਨ ਹੁੰਦੀ ਹੈ, ਸ਼ਾਂਤ ਹੁੰਦੀ ਹੈ, ਰਿਲੀਫ ਮਿਲਦੀ ਹੈ, ਹਰ ਜਗ੍ਹਾ ਗੁਰਦੁਆਰੇ ਜਾ ਕੇ ਵੀ ਮਿਲਦੀ ਹੈ ਲੋਕਾਂ ਨੂੰ। ਉਹ ਨਹੀਂ ਨੂੰ ਸਮਝ ਲੈਂਦੇ ਨੇ ਪਤਾ ਨਹੀਂ ਕੀ ਹੈ, ਹੁੰਦੀ ਹੈ ਇਹ ਠੀਕ। ਵਾਹਿਗੁਰੂ ਵਾਹਿਗੁਰੂ ਵਾਲਿਆਂ ਨੂੰ ਵੀ ਹੁੰਦੀ ਹੁੰਦਾ, ਸਭ ਨੂੰ ਹੁੰਦਾ। ਜਦ ਕੋਈ ਚੰਗੀ ਜਗ੍ਹਾ ਅਸੀਂ ਜਾਵਾਂਗੇ ਤਾਂ ਅੰਦਰਲੇ ਵਿਚਾਰ ਖਿਆਲਾਤ ਬਦਲਦੇ ਨੇ, ਤਾਂ ਫਰਕ ਤਾਂ ਪੈਣਾ ਹੀ ਪੈਣਾ। ਪਰ ਹੋਵੇ ਆਨੰਦ ਘਣਾ, ਇੱਥੇ ਲਫ਼ਜ਼ ਵਰਤੇ,
ਹੂੰ ਘਣਾ ਆਨੰਦ ਹੋਣਾ।
ਉਹ ਘਣਾ ਨਹੀਂ ਕਦੇ ਹੋਇਆ ਹੈਗਾ, ਉਹਨਾਂ ਆਨੰਦ ਨਹੀਂ ਹੋਇਆ ਹੈਗਾ ਕਦੇ। ਜਦੋਂ ਜਾ ਕੇ ਰਾਤ ਹਾਂ ਚੇਤ ਜਾ ਕੇ ਸਿਹਾਰੀ ਹੈ ਨਾ ਤੱਤੇ ਲੱਗੀ।
ਹਾਂ,
ਹੁਣ ਇੱਥੇ ਦੇਖਣਾ ਸੀ ਸਿਹਾਰੀ, ਇੱਥੇ ਸਾਹਿਬ ਸਿੰਘ ਜੇ ਸਿਹਾਰੀ ਵਰਤਦਾ, ਵਿਆਕਰਨ ਵਰਤਦਾ, ਫਿਰ ਉਹਨੂੰ ਪਤਾ ਲੱਗਦਾ ਵੀ ਅਰਥ ਕੀ ਹੈ।
ਚੇਤਨ ਹੋ ਕੇ
ਤਾਂ ਜਾ ਕੇ ਅਰਥ ਕਰਦਾ, ਫਿਰ ਮੀਨਾ ਕਿਵੇਂ ਕਰ ਦਿੰਦਾ ਚੇਤ?
ਆ ਮਹੀਨਾ ਅਰਥ ਨਹੀਂ ਸੀ ਕਰਦਾ ਚੇਤ ਫਿਰ।
ਸਿਹਾਰੀ ਕਾਤੇ ਸਿਹਾਰੀ ਦਾ ਇਸਤਰੀ ਲਿੰਗ ਬਣਾਤਾ, ਚੇਤ ਤਾਂ ਪੁਲਿੰਗ ਹੁੰਦਾ। ਜੇ ਆਤਮਾ ਜਾਗ ਜਾਂਦੀ ਹੈ ਦੀ, ਬੁੱਧ ਜਾਗ ਜਾਂਦੀ ਹੈ ਦੀ, ਮਤ ਜਾਗ ਜਾਂਦੀ,
ਆਨੰਦ ਘਣਾ ਹੋਵੇ।
ਉਪਜਿਆ ਸਹਿਜ ਗਿਆਨ ਮਤ ਜਾਗੀ। ਕੀ ਮਤਲਬ ਹੈ ਉਪਜਿਆ ਸਹਿਜ? ਜਦੋਂ ਮਨ ਦੇ ਅੰਦਰ ਟਿਕਾਅ ਆ ਜਾਂਦਾ ਨਾ, ਮਨ ਟਿਕ ਜਾਂਦਾ, ਫਿਰ ਗਿਆਨ ਮਤ ਜਾਗਦੀ ਹੈ, ਫਿਰ ਉਹਨੂੰ ਚੇਤੀ ਕਹਿੰਦੇ ਨੇ। ਫਿਰ ਚੇਤੀ ਚੇਤੀ ਚੇਤਨ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਐ।
ਰਸਨਾ ਨਾਮ ਪੜਾ ਆ ਜਿਹੜਾ Gurbani ਉਚਾਰਨ ਕੀਤੀ। ਸੰਤ ਔਰ ਜਨ ਨੇ ਦੋਹਾਂ ਨੇ, ਮਨ ਔਰ ਚਿੱਤ ਨੇ ਦੋਹਾਂ ਨੇ ਜਾ ਕੇ ਇਹ ਉਚਾਰਨ ਕੀਤੀ ਹੈ ਬਾਣੀ। ਪ੍ਰਾਪਤ ਪਹਿਲਾਂ ਤਾਂ ਪ੍ਰਾਪਤ ਹੋਈ ਹੈ ਉਹਨਾਂ ਨੂੰ, ਬਿਨਾਂ ਕੰਨਾਂ ਤੋਂ ਸੁਣੀ ਹੈ, ਫਿਰ ਉਚਾਰਨ ਕੀਤੀ। ਹੁਣ ਜੱਗ ਮੈਂ ਚੇਤਿਓ ਜਾਣ ਕੇ, ਕੀ ਜਾਣ ਕੇ ਚੇਤਿਓ, ਕੀ ਜਾਣ ਕੇ ਚੇਤਿਓ ਜੱਗ? ਜੇ ਕੋਈ ਜਾਗਿਆ ਹੈ ਜਾਣ ਕੇ, ਕੀ ਕੁਛ ਨਾ ਕੁਛ ਜਾਣ ਕੇ ਚੇਤੇ ਹੈ, ਕੁਛ ਕਿਸੇ ਗਿਆਨ ਨਾਲ ਜਾਗਿਆ, ਵਰਨਾ ਨਹੀਂ ਜਾਗਿਆ ਕੋਈ ਵੀ।
ਜੋ ਜਗ ਮੈਂ ਰਹਾ ਸਮਾ।
ਜਹ ਗਿਆਨ ਤਹ ਧਰਮ ਹੈ।
ਹਾਂ, ਜੇ ਕੋਈ ਜਾਗਿਆ ਤਾਂ ਚੇਤ ਕੀ ਜਾਗਿਆ।
ਹਾਂ, ਜੇ ਚੇਤ ਕੇ ਨਹੀਂ ਜਾਗਿਆ, ਗਿਆਨ ਨਾਲ ਜਾਗਿਆ,
ਹਾਂ ਵੀ ਕੋਈ ਸਮਝ ਕੇ ਗਿਆਨ ਨਾਲ ਜਾਗਿਆ, ਸਮਝ ਕੇ ਜਾਗਿਆ।
ਹੂੰ ਗਿਆਨ
ਸਮਝ ਕੇ ਜਾਗਿਆ ਕੁਛ। ਜੱਗ ਮੈਂ ਚੇਤਿਓ ਜਾਣ ਕੇ,
ਆ ਜਾਣ ਕੇ ਲਫ਼ਜ਼ ਗਿਆਨ ਲੈ ਗਿਆ ਸਮਝ ਕੇ।
ਜੋ ਜਗ ਮੈਂ ਰਹਾ ਸਮਾ।
ਹਾਂ ਕੀ ਜਾਣ ਕੇ? ਜੋ ਜੱਗ ਮੈਂ ਰਿਹਾ ਸਮਾਏ। ਜੱਗ ਮੈਂ ਕੌਣ ਸਮਾ ਰਿਹਾ? ਮਨ, ਹਾਂ ਜੀਵ।
ਹੂੰ। ਮਨੋ ਜਾਣਿਆ।
ਹਾਂ, ਜੱਗ ਮੈਂ ਪਰਮੇਸ਼ਰ ਨਹੀਂ ਸਮਾਇਆ ਹੋਇਆ, ਉਹ ਲਿਪਤ ਹੈ। ਅਰਥ ਕਰ ਕਰੋਗੇ ਮੈਂ ਕਰੂੰਗੇ, ਉਹ ਤਾਂ ਸਮਾਇਆ ਨਹੀਂ ਹੋਇਆ ਜੱਗ 'ਚ, ਫਿਰ ਤਾਂ ਲਿਪਤ ਹੋ ਗਿਆ।
ਫਿਰ ਤਾਂ ਲਿਪਤ ਹੋ ਗਿਆ।
ਜਿਹੜਾ ਜਿਹੜਾ ਤਨ ਵਿੱਚ ਮਨ ਹੈ, ਜਿੰਨਾ ਚਿਰ ਤਨ ਦੇ ਵਿੱਚੋਂ ਮਨ ਨੂੰ ਵੱਖਰਾ ਨਹੀਂ ਕਰ ਲਿਆ, ਕੋਈ ਜਾਗਿਆ ਹੀ ਨਹੀਂ। ਤਾਂ ਇੱਕ ਹੋਣਾ ਸੀ ਇਹਨੇ ਮਨ ਨੂੰ ਵੱਖਰਾ ਕਰਕੇ, ਮਨੇ ਸੀ ਇਹਦਾ ਅੱਡ ਹੋਇਆ ਹੋਇਆ, ਮਨੇ ਜੱਗ 'ਚ ਫਸਿਆ ਹੋਇਆ ਹੈ,
ਆ ਆ ਉਹ ਜੱਗ ਤੋਂ ਹੀ ਅੱਡ ਕਰਨਾ ਸੀ।
ਹੂੰ।
ਜੱਗ ਤੋਂ ਅੱਡ ਕਰਕੇ ਆਪਣੇ ਨੂੰ ਬਣਾਉਣਾ ਸੀ ਉਹਨੂੰ। ਜੋ ਜੱਗ ਮੇ ਰਿਹਾ ਸਮਾਏ,
ਮਨ ਮਾਇਆ ਮੈਂ ਫਸ ਰਹੇ ਹੋਇਆ।
ਮਨ ਨੂੰ ਜਾਣਿਆ ਪਹਿਲਾਂ ਆਪਣੇ ਨੂੰ, ਜਿਹਨੇ ਮਨ ਨੂੰ ਨਹੀਂ ਜਾਣਿਆ ਉਹ ਚੇਤੇ ਹੀ ਨਹੀਂ ਹੈ।
ਹੂੰ।
ਜੇ ਜੱਗ ਮੇ ਕੌਣ ਸਮਾਇਆ ਸੀ? ਮਨ।
ਹੂੰ।
ਇਸ ਕਰਕੇ ਪਹਿਲਾਂ ਆਤਮ ਦਰਸ਼ਨ ਹੈ Gurbani 'ਚ, ਕਿਸੇ ਰੱਬ ਦੇ ਦਰਸ਼ਨ ਦੀ ਗੱਲ ਨਹੀਂ।
ਉੱਥੇ ਵੀ ਪੰਜ ਚੋਰ ਕੀ ਜਾਣੇ ਰੀਤ ਹੈ, ਪੰਜ ਚੋਰ ਕੀ ਰਾਣ ਜਾਣੇ ਰੀਤ।
ਪੰਜ ਚੋਰ ਕੀ ਜਾਣੇ ਦੀ? ਬਿਲਕੁਲ
ਪਹਿਲਾਂ ਕੋਈ ਕਈ ਸਿਲੇਬਸ ਨੇ ਇਹ ਅੱਡ ਅੱਡ ਮਰ ਕੇ ਵੀ ਇਹਦੇ ਉਹ ਨੇ
ਹਾਂ, ਜਾਣੂਗਾ ਕਿਵੇਂ ਜੇ ਇਹਦੀ ਰੀਤ ਨਹੀਂ ਜਾਣੀ? ਚੋਰ ਦੇ ਜੇ ਚੋਰ ਦੇ ਸਾਰੇ ਰਸਤੇ ਨਹੀਂ ਜਾਣੇ, ਨਾਕੇ ਲਾ ਕੇ ਫੜੂ ਕਿਵੇਂ ਉਹਨੂੰ?
ਪਤਾ ਬੱਚਾ ਚੋਰ ਨੂੰ।
ਨਾਕੇ ਲਾਉਂਦੇ ਨੇ ਨਾ, ਨਾਕੇ ਸਾਰੇ ਜਦੋਂ ਜਾਊ ਉੱਥੇ ਫੜਿਆ ਜਾਊ, ਸਾਰੇ ਨਾਕੇ ਬੰਦ,
ਹੂੰ।
ਹਾਂ ਮਰ ਕੇ ਜਿੱਥੇ ਚੋਰੀ ਪੈਂਦੀ ਸੀ ਪਹਿਲਾਂ ਮੋਰੀ ਸਮਝਣੀ ਹੈ, ਸਾਰੀ ਗੱਲ ਹੈ ਉਹ
ਸਾਰੀ ਫਿਰ ਨਾਕੇ ਨਹੀਂ ਬੰਦ ਕਰਨੇ। ਜੇ ਨਾਕਾ ਕੋਈ ਖੁੱਲਾ ਰਹਿ ਗਿਆ ਉਹਦਾ ਆਪਣਾ ਉਹ ਤਾਂ ਲੰਘ ਜਾਊਗਾ, ਆਪਣੇ ਆਉਂਦਾ ਜਾਂਦਾ ਰਹੂਗਾ।
ਉਹ ਪਤਾ ਲੰਘ ਜਾਊਗਾ। ਹੂੰ।
ਨਾਕੇ ਬੰਦ ਕਰਾਂ ਤੇ ਫੜੂ ਨਾ ਚੋਰ।
ਹੂੰ ਹੂੰ।
ਜੇ ਨਾਕਿਆਂ ਦਾ ਆਪਾਂ ਨੂੰ ਪਤਾ ਹੀ ਨਹੀਂ ਉਹਦੇ ਦਾ, ਚੋਰੀ ਕਰਨ ਦੇ ਉਹਦੇ ਰਾਹ ਦਾ, ਅੱਤਵਾਦੀ ਕਿੱਥੇ ਦੀ ਆਉਂਦੇ ਨੇ, ਕਿੱਥੇ ਦੀ ਅੱਤਵਾਦੀ ਆਪਣੇ ਆ ਕੇ ਵੜਦੇ ਨੇ, ਜਿੰਨਾ ਚਿਰ ਨਹੀਂ ਪਤਾ ਉਹਦਾ ਓਨਾ ਚਿਰ ਆਈ ਜਾਈ ਜਾਂਦੇ ਨੇ, ਜਾਂ ਪਤਾ ਲੱਗ ਜਾਂਦਾ ਬੰਦ ਕਰ ਦਿੰਦੇ ਨੇ।
ਜਾਂ ਢੰਗ ਦਾ।
ਹੁਣ ਜੱਗ ਮੇ ਰਹਿਆ ਸਮਾਏ ਲਫ਼ਜ਼ ਹੈ, ਜੱਗ ਮੇ ਸਮਾਇਆ ਹੋਇਆ ਕੌਣ ਹੈ? ਇੱਥੇ ਅਰਥ ਪਰਮੇਸ਼ਰ ਕਰਤੇ, ਪਰਮੇਸ਼ਰ ਜੱਗ 'ਚ ਸਮਾਇਆ ਹੋਇਆ ਹੈ। ਫਿਰ ਤਾਂ ਲਿਪਤ ਹੋ ਗਿਆ ਹੋਵੇ, ਲਿਪਤ ਰਿਹਾ ਹੀ ਨਾ। ਕੁਛ ਨਹੀਂ ਪਤਾ ਇਹਨਾਂ ਲੋਕਾਂ ਨੂੰ, ਅੰਨੇ ਹੋ ਕੇ ਅਰਥ ਕਰੀ ਗਏ ਨੇ, ਅੰਨੇ ਹੋ ਕੇ। ਜੱਗ ਤਾਂ ਜੀਵ ਸਮਾਇਆ ਹੋਇਆ ਹੈ। ਇਹਨੇ ਆਤਮ ਗਿਆਨ ਦੀ ਗੱਲ ਹੈ Gurbani 'ਚ।